ਇਸ ਵੀਡੀਓ ਨੂੰ ਦੇਖ ਰਹੇ ਹਾਂ ਦੋਸਤੋ ਸੋ ਅੱਜ ਆਪਾਂ ਤੁਹਾਨੂੰ ਖਾਸ ਬਠਿੰਡੇ ਸ਼ਹਿਰ ਦਾ ਨੁਕਰਾ ਘੋੜਾ ਦਿਖਾਉਣ ਲੱਗੇ ਆ ਬਹੁਤ ਜਿਆਦਾ ਚੰਗਾ ਵੈਸੇ ਮੈਂ ਘੋੜਾ ਕਹਿੰਦਾ ਪਰ ਜੇ ਆਪਾਂ ਇਹਨੂੰ ਉਮਰ ਦੇ ਲਿਹਾਜ਼ ਨਾਲ ਦੇਖੀ ਤਾਂ ਹਾਲੇ ਬਸ਼ੇਰਾ ਹੀ ਆ ਤੇ ਜੇ ਆਪਾਂ ਇਹਨੂੰ ਕੱਦ ਕਾਠ ਤੇ ਬਾਡੀ ਬਣਤਰ ਦੇ ਹਿਸਾਬ ਨਾਲ ਦੇਖੀ ਤਾਂ ਘੋੜਾ ਬਣ ਕੇ ਤਿਆਰ ਹੋਇਆ ਖੜਾਗਾ ਇਹ ਬਸ਼ੇਰਾ ਬਾਈ ਅਰਗਿਆ ਨੇ ਪਿਛਲੇ ਸਾਲ ਲਿਆਂਦਾਗਾ ਫਾਰਮ ਦੇ ਉੱਤੇ ਅਪ੍ਰੈਲ ਦੇ ਵਿੱਚ ਇਹਨੂੰ ਮੂਹਰੇ ਤਕਰੀਬਨ 2 ਮਹੀਨਿਆਂ ਨੂੰ ਫਾਰਮ ਦੇ ਉੱਤੇ ਆਏ ਨੂੰ ਸਾਲ ਹੋ ਜਾਊਗਾ ਪੂਰਾ ਤੇ ਇਹ ਜਿਹੜਾ ਖਾਸ ਬਠਿੰਡੇ ਸ਼ਹਿਰ ਦੇ ਵਿੱਚ ਹੀ ਬਾਈ ਹੋਰਾਂ ਦਾ ਫਾਰਮ ਆ ਛੁੱਟੀ ਕਾ ਸਟੱਡ ਫਾਰਮ ਸੋ ਇਹ ਟੌਪ ਦੀਆਂ ਦੋ ਕਹਿੰਦੀਆਂ ਕਹੋਂਦੀਆਂ ਪੰਜਾਬ ਦੀਆਂ ਨਾਮੀ ਬਲੱਡ ਲਾਈਨਾਂ ਦਾ ਸੁਮੇਲ ਆਏ ਦੋ ਜਿਹੜਾ ਬਸ਼ੀਰਾਗਾ ਪਿਓ ਵਾਲੇ ਪਾਸੋਂ ਜੇ ਆਪਾਂ ਇਹਦੀ ਗੱਲ ਕਰੀਏ ਤਾ ਲੈਜੈਂਡ ਨੁਕਰੀ ਘੋੜੇ ਸਮੁੰਦਰ ਦਾ ਬੱਚਾ ਇਹ ਤੇ ਜੇ ਮਾਂ ਵਾਲੇ ਪਾਸਿਓਂ ਦੇਖੀ ਆਪਾਂ ਇਹਨੂੰ ਤਾਂ ਸਾਲੀ ਵਾਲਾ ਬਲੱਡ ਲਾਈਨ ਦੇ ਵਿੱਚੋਂ ਆ ਇਹ ਇਹਦੀ ਮਾਂ 64 ਇੰਚ ਹਾਈਟ ਦੀ ਸਾਲੀ ਵਾਲਾ ਲਾਈਨ ਦੀ ਨੁਕਰੀ ਘੋੜੀ ਆ ਬਹੁਤ ਜਿਆਦਾ ਚੰਗੀ ਸੋ ਦੋ ਟੌਪ ਦੀਆਂ ਕਹਿ ਨਹੀਂ ਆ ਕਹ ਹੁੰਦੀਆਂ ਬਲੱਡ ਲਾਈਨਾਂ ਤੋਂ ਮਿਲ ਕੇ ਇਹ ਬੇਸ਼ੇਰਾ ਤਿਆਰ ਹੋਇਆ ਤੇ ਬਾਕੀ ਤੁਸੀਂ ਰੜਕ ਮੜਕ ਦੇਖੋ ਯਾਰ ਬੇਸ਼ੇਰੇ ਦੇ ਵਿੱਚ ਕਰੰਟ ਬੜਾ ਜਿਆਦਾ ਆ ਸ਼ੋ ਬਹੁਤ ਕਰਦਾ ਲੰਮਾ ਲੰਜਾ ਬਸ਼ੇਰਾ ਗਾ ਕੱਦ ਕਾਠ ਸੋਹਣਾ ਗਾ ਹਾਲੇ ਦੀ ਜਿਹੜੀ ਉਮਰ ਆ ਚਾਰ ਦੰਦ ਹੋਣ ਇਹ ਸ਼ੁਰੂ ਹੋਇਆ ਗਾ ਤੇ ਕੱਦ ਆ ਜਿਹੜਾ ਇਹਦਾ 67 ਪਲੱਸ ਆ ਬਾਕੀ ਲੈਂਥ ਲੰਥ ਚੈੱਕ ਕਰੋ ਪਿੱਠ ਪੁੜੇ ਦਾ ਬਹੁਤ ਜਿਆਦਾ ਚੰਗਾ ਸੁੰਭਾ ਸਾਂਬਾਂ ਦੀ ਮਜ਼ਬੂਤੀ ਲੰਮੀ ਗਰਦਨ ਮੂੰਹ ਮਹਾਂਦਰੇ ਦਾ ਪਤਲਾ ਬਰੀਕੀਆਂ ਚ ਵੀ ਬੜਾ ਗਾ ਮਜ਼ਬੂਤੀ ਦੇ ਨਾਲ ਨਾਲ ਕੱਦ ਕਾਠ ਦੇ ਨਾਲ ਨਾਲ ਇਹਦੀ ਫੇਸ ਕੁਆਲਿਟੀ ਬਹੁਤ ਜਿਆਦਾ ਆ ਬਿਊਟੀ ਦੇ ਵਿੱਚ ਵੀ ਆ ਬੱਚਾ ਤੇ ਟੌਪ ਦੀਆਂ ਦੋ ਲਾਈਨਾਂ ਦਾ ਸਮੇਲ ਹੋਣ ਕਰਕੇ ਇਹਦੇ ਰਿਜ਼ਲਟ ਆਲਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਤੈਅ ਤੋੜ ਦੇਣੀ ਆ ਸੋ ਮਹੀਨੇ ਡੇਢ ਮਹੀਨੇ ਤੱਕ ਇਹਦੇ ਰਿਜ਼ਲਟ ਆਉਣੇ ਸਟਾਰਟ ਹੋ ਜਾਣੇ ਆ ਕਿਉਂਕਿ ਉਦੋਂ ਸੀਜ਼ਨ ਆਫ ਸੀ ਜਦੋਂ ਬਾਈ ਵਰਗਿਆਂ ਕੋਲੇ ਇਹ ਬਸ਼ੇਰਾ ਆਇਆ ਸੀਗਾ ਤੇ ਉਦੋਂ ਸਟਾਰਟ ਜਾਈ ਕਰਨ ਲੱਗੇ ਸੀ 8-10 ਕੋਹੜੀਆਂ ਇਹ ਤੋਂ ਉਦੋਂ ਮਲਾਈਆਂ ਸੀ ਤੇ ਉਹਨਾਂ ਤੇ ਰਿਜ਼ਲਟ ਹੁਣ ਆ ਜਾਣੇ ਆ ਤੇ ਆਪਾਂ ਨੂੰ ਅੱਗੇ ਸਾਰਾ ਗੱਲਬਾਤ ਕਲੀਅਰ ਹੋ ਜਾਣੀ ਆ ਤੇ ਉਮੀਦ ਤਾਂ ਹੈਗੀ ਹੋਈ ਆ ਜਦੋਂ ਲੈਂਡ ਚੰਗੀ ਆ ਦੋਨੇ ਪਾਸਿਆਂ ਤੋਂ ਬੱਚੇ ਤਾਂ ਇਹਨੇ ਸਿਰੇ ਦੇ ਹੀ ਦੇਣੇ ਆ। ਸੋ ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਜਬਰਜੰਗ ਜੀ ਦਾ ਆਪਾਂ ਕੰਟੈਕਟ ਨੰਬਰ ਮੈਂਸ਼ਨ ਕਰਤਾ 91050 600 01 ਇਸ ਨੰਬਰ ਤੇ ਕਾਲ ਕਰ ਲਿਓ ਮਿੱਤਰੋ ਤੁਸੀਂ ਨੰਬਰ ਨੋਟ ਕਰ ਲਓ ਤੇ ਬਾਈ ਨੇ ਵੈਸੇ ਤਾਂ ਜਿਹੜੀ ਇਹਦੀ ਫੀਸ ਆ 21000 ਰੁਪਿਆ ਰੱਖੀ ਆ ਸਟੱਡ ਸਰਵਿਸ ਦੀ। ਪਰ ਬਾਈ ਕਹਿੰਦਾ ਵੀ ਜੇ ਬੰਦੇ ਦੇ ਵਿੱਚ ਕਿਸੇ ਦੇ ਵਿੱਚ ਗੁਜਾਇਸ਼ ਨਹੀਂ ਹੈਗੀ 21000 ਰੁਪਿਆ ਦੇਣ ਦੀ ਜਿਹੜਾ ਕੋਈ ਬੰਦਾ ਲੋੜ ਬੰਦਾ ਉਹਦੇ ਵਾਸਤੇ ਆਪਾਂ ਮੌਕੇ ਤੇ ਮੜਾ-ਮੋਟਾ ਮਾਨ ਤਾਨ ਕਰ ਦੇਾਂਗੇ ਕੱਟ ਕਰ ਦੇਾਂਗੇ ਜਿਹੜੇ ਬੰਦੇ ਦੇ ਵਿੱਚ ਪਹੁੰਚ ਨਹੀਂ ਹੈਗੀ ਸੋ ਇਹ ਬੜੀ ਵਧੀਆ ਗੱਲ ਆ ਇੰਨਾ ਜਿਆਦਾ ਚੰਗਾ ਬਸ਼ੇਰਾ ਤੇ ਬਾਈ ਆਰਗੇ ਨੇ ਫੀਸ ਬੜੀ ਇਹਦੀ ਨਾਰਮਲ ਰੱਖੀ ਆ ਜਾਇਜ਼ ਫੀਸ ਤੇ ਛੱਡਣਾ ਬਾਈ ਆਰਗੇ ਕਹਿੰਦੇ ਆਪਾਂ ਤੇ ਨਾਂ ਰੱਖਿਆ ਜੀ ਇਹਦਾ ਅਨੰਤ ਸੋ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਬਸ਼ੀਰਾ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਬਾਕੀ ਜਿਹੜੀ ਗੱਲਬਾਤ ਆ ਇੰਟਰਵਿਊ ਆਪਾਂ ਛੋਟ ਜੀ ਇੱਕ ਬਾਈ ਜਬਰ ਜੰਗ ਜੀ ਦੇ ਨਾਲ ਕੀਤੀ ਆ ਉਹ ਵੀ ਤੁਹਾਡੇ ਨਾਲ ਆਪਾਂ ਅਗਲੇ ਪਾਰਟ ਦੇ ਵਿੱਚ ਸਾਂਝੀ ਕਰਾਂਗੇ ਤੇ ਵੀਡੀਓ ਇਹਦੀ ਫਲਮਾਈ ਸੀ ਦੋਸਤੋ ਆਪਾਂ ਤੇ ਆਹ ਬਾਈ ਵਰਗਿਆਂ ਦਾ ਫਾਰਮ ਆਗਾ ਬਠਿੰਡੇ ਸ਼ਹਿਰ ਦੇ ਵਿੱਚ ਰੈਜ਼ਿਡੈਂਸ ਆ ਜਿੱਥੇ ਬਾਈ ਉਹਨਾਂ ਦੀ ਰਿਹائش ਆ ਸੋ ਦੋਸਤੋ ਆਪਾਂ ਅਗਲੀ ਵੀਡੀਓ ਦੇ ਵਿੱਚ ਬਾਈ ਦੇ ਨਾਲ ਇੰਟਰਵਿਊ ਸਾਂਝੀ ਕਰਾਂਗੇ ਤੇ ਬਠਿੰਡੇ ਵਾਲਿਆਂ ਵਾਸਤੇ ਸਪੈਸ਼ਲ ਰਿਕੁਐਸਟ ਆ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿਉਂਕਿ ਇੰਨਾ ਚੰਗਾ ਬਸ਼ੇਰਾ ਤੁਹਾਡੇ ਏਰੀਏ ਦੇ ਵਿੱਚ ਤੁਹਾਡੇ ਖਾਸ ਬਠਿੰਡੇ ਸ਼ਹਿਰ ਦੇ ਵਿੱਚ ਖੜਾ ਬਠਿੰਡੇ ਵਾਲਿਆਂ ਵਾਸਤੇ ਸਪੈਸ਼ਲ ਰਿਕੁਐਸਟ ਆ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿਉਂਕਿ ਇੰਨਾ ਚੰਗਾ ਬਸ਼ੇਰਾ ਤੁਹਾਡੇ ਏਰੀਏ ਦੇ ਵਿੱਚ ਤੁਹਾਡੇ ਖਾਸ ਬਠਿੰਡੇ ਸ਼ਹਿਰ ਦੇ ਵਿੱਚ ਖੜਾਗਾ ਸੋ ਤੁਸੀਂ ਹੁਣ ਇਹਦਾ ਲਾਹਾ ਲੈ ਲਓ ਸਟੱਡ ਸਰਵਿਸ ਵਾਸਤੇ ਬਾਈ ਜੀ ਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ ਫੀਸ ਵੀ ਬੜੀ ਜਾਇਜ਼ ਆ ਬਾਕੀ ਬਾਈ ਦਾ ਫਾਰਮ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਸਟੇਬਲ ਦਾ ਬਹੁਤ ਖੁੱਲਾ ਡੁੱਲਾ ਬੰਦੋਬਸਤਾ ਕਿਤੇ ਐਨਾ ਸਮਝੋ ਵੀ ਬੰਦੇ ਸ਼ਹਿਰ ਦੇ ਵਿੱਚ ਰਹਿੰਦੇ ਆ ਪਰ ਕਮਰਿਆਂ ਕੋ ਮਰਿਆਂ ਵਾਲੇ ਬੰਬ ਬਲਾਏ ਪਏ ਆ ਸਟੇਬਲ ਦੇ ਖੁੱਲੇ ਖਾਲੇ ਛੱਡਣ ਨੂੰ ਜਾਨਵਰ ਪੈੜਕ ਬਹੁਤ ਜ਼ਿਆਦੇ ਖੁੱਲਾ ਬਣਿਆ ਰਹਿائش ਦਾ ਫੁੱਲ ਪ੍ਰਬੰਧ ਆ ਬੇਚਜ ਕਹੋਗੇ ਤੁਸੀਂ ਕੋੜੀ ਭੇਜ ਦਿਓ ਬਸ਼ੀਰਾ